news91 Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਯਸ਼ਪਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਦੀ ਇੱਕ ਵੱਡੀ ਮੁਹਿੰਮ ਚਲਾਈ ਗਈ ਹੈ। ਸੀਐਮ ਭਗਵੰਤ ਮਾਨ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਤੇ ਮੁਹਿੰਮ ਵਿੱਚ ਪਹੁੰਚ ਰਹੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ। ਇਹ ਕੈਂਪ 18 ਅਗਸਤ 2025 ਦਿਨ ਸੋਮਵਾਰ, ਸਥਾਨ ਈਸ਼ਵਰ ਜੋਤ ਕੋਚਿੰਗ ਸੈਂਟਰ, ਡੇਹਲੋਂ ਰੋਡ, ਸਾਹਨੇਵਾਲ ਲਗਾਇਆ ਜਾ ਰਿਹਾ ਹੈ। ਕੌਂਸਲਰ ਵਾਰਡ ਨੰਬਰ 9, 10 ਤੇ 11 ਆਮ ਆਦਮੀ ਪਾਰਟੀ ਹਲਕਾ ਸਾਹਨੇਵਾਲ ਦੀ ਸਮੁੱਚੀ ਟੀਮ ਵੀ ਮੌਜੂਦ ਹੋਏਗੀ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੁਹਿੰਮ ਵਿੱਚ ਆਪ ਵੀ ਸ਼ਾਮਿਲ ਹੋਣ ਦੀ ਕਿਰਪਾ ਕਰਨ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਹੈ। ਇਸ ਮੁਹਿੰਮ ਦਾ ਆਪ ਵੀ ਜ਼ਰੂਰ ਹਿੱਸਾ ਬਣੋ। ਧੰਨਵਾਦ।
ਹਾਂਜੀ, ਜੋ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ ਪੰਜਾਬ ਸਰਕਾਰ ਨੇ, ਉਹ ਯਾਤਰਾ ਕਿੱਥੇ ਤੱਕ ਪਹੁੰਚੀ ਹੈ?
ਹਾਂਜੀ, ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ ਸਰਕਾਰ ਵੱਲੋਂ ਚਲਾਈ ਹੋਈ ਜਿਹੜੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਆ, ਇਹਦੇ ਵਿੱਚ ਵੱਡਾ ਉਪਰਾਲਾ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਸਾਹਨੇਵਾਲ ਵਿਖੇ ਕੀਤਾ, ਜਦੋਂ 9, 10 ਅਤੇ 11 ਨੰਬਰ ਵਾਰਡਾਂ ਦੀ ਜਿਹੜੀ ਮੀਟਿੰਗ ਆ, ਪਬਲਿਕ ਮੀਟਿੰਗ ਜਿਹੜੀ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੀ ਇਕੱਤਰਤਾ ਜਿਹੜੀ ਹੈਗੀ ਆ ਈਸ਼ਵਰ ਜੋਤ ਪਬਲਿਕ ਸਕੂਲ, ਡੇਹਲੋਂ ਰੋਡ, ਸਾਹਨੇਵਾਲ, ਮਿਤੀ 18 ਤਰੀਕ ਨੂੰ ਸ਼ਾਮ ਨੂੰ 4 ਵਜੇ ਰੱਖੀ ਗਈ ਹੈ। ਸੋ ਮੈਂ ਸਾਹਨੇਵਾਲ ਵਾਸੀਆਂ ਨੂੰ ਅਪੀਲ ਕਰਦਾ ਤੇ ਵੱਧ ਤੋਂ ਵੱਧ ਜਿਹੜੀ ਉਹਦੇ ਵਿੱਚ ਇਕੱਤਰਤਾ ਹੋ ਕੇ ਆਪਾਂ ਇਸ ਨਸ਼ਿਆਂ ਦੇ ਯੁੱਧ ਨੂੰ ਜਿਹੜਾ ਇੱਕ ਪਾਸੇ ਲਾਉਣ ਦਾ ਜੋ ਤਹੱਈਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ, ਉਹਦਾ ਸਹਿਯੋਗ ਦਈਏ, ਮੋਢੇ ਨਾਲ ਮੋਢਾ ਜੋੜੀਏ, ਸਾਹਨੇਵਾਲ ਦੇ ਵਿੱਚੋਂ ਪੂਰੇ ਨਸ਼ਿਆਂ ਦੇ ਖਾਤਮੇ ਲਈ ਪ੍ਰਣ ਕਰੀਏ ਔਰ ਸਾਰੇ ਮਿਲ ਕੇ ਇਕਜੁੱਟਤਾ ਨਾਲ ਉਹਨਾਂ ਨੌਜਵਾਨਾਂ ਨੂੰ ਜੋ ਕੁਰਾਹੇ ਪਏ ਹੋਏ ਉਹਨਾਂ ਨੂੰ ਸਮਝਾਉਣ ਦਾ ਯਤਨ ਕਰੀਏ ਔਰ ਅੱਗੇ ਤੋਂ ਹੋਰ ਕੋਈ ਬੱਚਾ ਜਿਹੜਾ ਹੈਗਾ ਇਸ ਨਸ਼ੇ ਦਲਦਲ ਵੱਲ ਨਾ ਜਾਵੇ, ਉਹਨੂੰ ਅਵੇਅਰ ਕਰਨ ਵਾਸਤੇ ਇੱਕ ਯਤਨ ਕਰੀਏ। ਸੋ ਮੇਰੀ ਬੇਨਤੀ ਆ, 18 ਤਰੀਕ ਨੂੰ ਸ਼ਾਮ 4 ਵਜੇ ਔਰ ਡੇਹਲੋਂ ਰੋਡ ਦੇ ਉੱਤੇ ਈਸ਼ਵਰ ਜੋਤ ਪਬਲਿਕ ਸਕੂਲ ਔਰ ਜਿਹੜਾ ਹੈਗਾ ਦਿਨ ਸੋਮਵਾਰ, ਉਹਨੂੰ ਜ਼ਰੂਰ ਪਹੁੰਚੋ ਜੀ, ਤਕਰੀਬਨ 4 ਵਜੇ ਸ਼ਾਮ ਨੂੰ। ਧੰਨਵਾਦ।